ਪਟਿਆਲਾ ਦੇ ਥਾਣਾ ਘੁਮਾਨ ਦੇ ਪੁਲਿਸ ਨੇ ਕਰੋੜਾਂ ਰੁਪਏ ਮੁੱਲ ਦੀ 300 ਗ੍ਰਾਮ ਹੈਰੋਇਨ ਦੇ ਦੋ ਵਿਅਕਤੀوں ਗ੍ਰਿਫਤਾਰ ਕਰਨ ਦੀ ਸਮੱਗ ਜਾਣਕਾਰੀ ਦਿੱਤੀ ਹੈ ਇਸ ਮੌਕੇ ਜਾਣਕਰ ਦਿੰਦੇ ਆ ਥਾਣਾ ਮੁਖੀ ਘੁਮਾਨ ਐਸ ਐਚ ਓ ਬਲਜੀਤ ਕੌਰ ਤਰ੍ਹਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਐਸ ਐਸ ਡੀ ਪਟਿਆਲਾ ਤੋਹਿਲ ਕਾਫੀਨ ਜੀਆਂ ਸਖਤ ਹਦਾਇਤਾਂ ਦੇ ਮੁਤਾਬਿਕ ਘੁਮਾਨ ਪੁਲਿਸ ਦੋ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਵਿੱਚੋਂ ਇੱਕ ਗੋਪਨੀਯ ਤੌਰ ਤੇ ਇਹ ਪੁਰਾ 200 ਗ੍ਰਾਮ ਹੈਰੋਇਨ ਅਤੇ ਮੰਜੋੜ ਦੀ 3 ਮਾਸੀ ਘੁਮਾਨ ਦੇ ਕੋਲੋਂ ਫੌਗ ਦਾ ਮੇਰੋਂ ਬੰਦ ਕੀਤੀ ਹੈ ਉਹਨਾਂ ਨੇ ਦੱਸਿਆ ਕਿ ਫ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨ ਜੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਟਾਲਾ ਵੱਲੋਂ ਜੋ ਹੈਗੇ ਡਿਊਟੀ ਸਾਹਿਬ ਵੱਲੋਂ ਜੋ ਸਾਨੂੰ ਅ ਨਿਰਦੇਸ਼ ਦਿੱਤੇ ਗਏ ਹੈਗੇ ਆ ਮੇਨ ਜਿਹੜੀ ਹੈਗੀ ਆ ਨਸ਼ਿਆਂ ਦੇ ਸਬੰਧੀ ਜਿਹੜੀ ਪਿੰਡ-ਪਿੰਡ ਵਿੱਚ ਸ਼ਹਿਰ-ਸ਼ਹਿਰ ਦੇ ਵਿੱਚ ਜਾ ਕੇ ਜਿਹੜੇ ਅਸੀਂ ਉਹ ਵੇਚਣ ਵਾਲੇ ਤੇ ਜਿਹੜੇ ਪੀਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਦਾਖਲ ਕਰਾਰੇ ਪੀਣ ਵਾਲੇ ਜਿਹੜੇ ਵੇਚਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਕੱਲ ਸਾਨੂੰ 1 200 ਗ੍ਰਾਮ ਫਿਰਨ ਅਸੀਂ ਫੜੀ ਆ ਜੋ ਬਨਪ੍ਰੀਤ ਆ ਜੋ ਨੰਗਲ ਦਾ ਰਹਿਣ ਵਾਲਾ ਹੈਗਾ ਜਿਹੜਾ ਕਮਾਨ ਥਾਣੇ ਦੇ ਵਿੱਚ ਹੀ ਪੈਂਦਾ ਹੈਗਾ ਇਹਦੇ ਕੋਲ ਅਸੀਂ 200 ਗ੍ਰਾਮ ਕਰ ਲੈ ਰਿਕਵਰ ਕੀਤੀ ਜਿਹੜਾ ਕਿ ਮੇਨ ਵੇਸਟ ਆਏਗਾ ਦੂਸਰਾ ਅਸੀਂ ਮਨਜੋਤ ਫੜਿਆ ਜਿਹਦੇ ਕੋਲ 100 ਗ੍ਰਾਮ ਸੀ ਹੀਰਨ ਡਰਾਮਦ ਕੀਤੀ ਹੈਗੀ ਆ ਜਿਹੜੇ ਕਿ ਇਹ ਵੇਚਦੇ ਸੀ ਤੇ گاਾਂ ਵੀ ਇਹਨਾਂ ਦੀ ਜਿਹੜੀ ਅਸੀਂ ਉਹ ਤਪਦੀਸ਼ ਜੇ ਕਰ ਰਹੇ ਹੈਗੇ ਆ ਵੀ ਮੇਨ ਜਿਹੜੀ ਕਿੱਥੋਂ ਲੈ ਕੇ ਆ ਰਹੇ ਹੈਗੇ ਆ ਤੇ ਅੱਗੇ ਤੱਕ ਜਿਹੜੀ ਸਾਰੀ ਅਸੀਂ ਉਹ ਰਿਕਵਰ ਕਰਾਂਗੇ ਸਾਰੇ ਉਹ ਘਮਾਨ ਪਿੰਡ ਦਾ ਰਹਿਣ ਮਰਨਾ ਇਹ ਪਹਿਲਾਂ ਵੀ ਇਹਨਾਂ ਤੇ ਕੋਈ ਮੁਕਦਮਾ ਦਰਜ ਨਹੀਂ ਹਾਂਜੀ ਪਹਿਲਾਂ ਵੀ ਇਹਨਾਂ ਦੇ ਹੈਗੇ ਆ ਇਹ ਲੋਕਲ ਸਪਲਾਈ ਕਰਦੇ ਹੈ ਜਾਂ ਬਾਹਰ ਸਪਲਾਈ ਕਰਦੇ ਹੈ ਜੀ ਲੋਕਲੀ ਬਸ ਇੱਥੇ ਸਪਲਾਈ ਕਰਦੇ ਸੀਗੇ ਤੇ ਜਿਹੜੀ ਕਿ ਸਾਨੂੰ ਬਹੁਤ ਵਧੀਆ ਰਿਕਵਰੀ ਹੋਈ ਹੈ ਇਹਦੇ ਵਿੱਚ ਜੋ ਐਸਐਸਪੀ ਸਾਹਿਬ ਚੁੰਦੇ ਹੈਗੇ ਪੰਜਾਬ ਸਰਕਾਰ ਚੁੰਦੀ ਹੈਗੀ ਉਹਦੇ ਮਦਦਪਕ ਜਿਹੜੀ ਸਾਡੀ ਸਾਰੀ ਪੁਲਿਸ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਅਸੀਂ ਇਹ ਕੰਮ ਕਰਦੇ ਆਏ ਆ। ਇਹ ਬਰਨਗਾਬੀ ਟੀਵੀ ਦੀ ਬਟਾਲਾ ਤੋਂ ਲਾਪਰੀ ਖੁਜੀਪੁਰ ਦੀ ਰਿਪੋਰਟ ਪਟਾਲਾ ਦੇ ਥਾਣਾ ਕਮਾਨ ਦੇ ਪੁਲਿਸ ਨੇ ਕਰੋੜਾਂ ਰੁਪਏ ਮੁੱਲ ਦੀ 300 ਗ੍ਰਾਮ ਹੈਰੋਇਨ ਦੇ ਦੋ ਵਿਅਕਤੀਆਂ ਗ੍ਰਿਫਤਾਰ ਕਰਨ ਦੀ ਸਮਰੱਥਾ ਪ੍ਰਾਪਤ ਕੀਤੀ ਹੈ ਇਸ ਮੌਕੇ ਜਾਣਕਰ ਦਿੰਦੇ ਆ ਥਾਣਾ ਮੁਖੀ ਕਮਾਨ ਐਸ ਐਚ ਓ ਬਲਜੀਤ ਕੌਰ ਤਰਾ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਐਸ ਐਸ ਪੀ ਪਟਾਲਾ ਸੋਹਿਲ ਕਾਫਿਮ ਜੀਆ ਸਖ਼ਤਤਾ ਦੇ ਸਬਕ ਮੁਤਾਬਿਕ ਕਮਾਨ ਪੁਲਿਸ ਦੋ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਿੱਚੋਂ ਇੱਕ ਜੋਗਰੀ ਸਿੰਘ ਵਾਸੀ ਤਿੰਗਲ ਤੇ ਕੋਲ 200 ਗ੍ਰਾਮ ਹੈਰੋਇਨ ਅਤੇ ਮਨਜੋਤ ਸਿੰਘ ਵਾਸੀ ਕਮਾਨ ਦੇ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਉਹਨਾਂ ਨੇ ਦ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਜੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਬਟਾਲਾ ਵੱਲੋਂ ਜੋ ਹੈਗੇ ਡਿਊਟੀ ਸਾਹਿਬ ਵੱਲੋਂ ਜੋ ਸਾਨੂੰ ਅ ਨਿਰਦੇਸ਼ ਦਿੱਤੇ ਗਏ ਹੈਗੇ ਆ ਮੇਨ ਜਿਹੜੀ ਹੈਗੀ ਆ ਨਸ਼ਿਆਂ ਦੇ ਸਬੰਧੀ ਜਿਹੜੀ ਪਿੰਡ-ਪਿੰਡ ਵਿੱਚ ਸ਼ਹਿਰ-ਸ਼ਹਿਰ ਦੇ ਵਿੱਚ ਜਾ ਕੇ ਜਿਹੜੇ ਅਸੀਂ ਉਹ ਵੇਚਣ ਵਾਲੇ ਤੇ ਜਿਹੜੇ ਪੀਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਡਾਕਟਰ ਕਰਾਰੇ ਪੀਣ ਵਾਲੇ ਜਿਹੜੇ ਵੇਚਣ ਵਾਲੇ ਹੈਗੇ ਆ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਜਿਨ੍ਹਾਂ ਦੇ ਵਿੱਚ ਕੱਲ ਸਾਨੂੰ 1 200 ਗ੍ਰਾਮ ਹੀਰਨ ਅਸੀਂ ਫੜੀ ਆ ਜੋ ਬਨਪ੍ਰੀਤ ਆ ਜੋ ਨੰਗਲ ਦਾ ਰਹਿਣ ਵਾਲਾ ਹੈਗਾ ਜਿਹੜਾ ਕਮਾਨ ਥਾਣੇ ਦੇ ਵਿੱਚ ਹੀ ਪੈਂਦਾ ਹੈਗਾ ਇਹਦੇ ਕੋਲ ਅਸੀਂ 200 ਗ੍ਰਾਮ ਕਰ ਲੈ ਰਿਕਵਰ ਕੀਤੀ ਜਿਹੜਾ ਕਿ ਮੇਨ ਵੇਸਟ ਆਏਗਾ ਦੂਸਰਾ ਅਸੀਂ ਮਨਜੋਤ ਫੜਿਆ ਜਿਹਦੇ ਕੋਲ 100 ਗ੍ਰਾਮ ਸੀ ਹੀਰਨ ਭਰਾਮਤ ਕੀਤੀ ਹੈਗੀ ਆ ਜਿਹੜੇ ਕਿ ਇਹ ਵੇਚਦੇ ਸੀ ਤੇ گاਹ ਵੀ ਇਹਨਾਂ ਦੀ ਜਿਹੜੀ ਅਸੀਂ ਉਹ ਤਪਤੀਸ਼ ਜੇ ਕਰ ਰਹੇ ਹੈਗੇ ਆ ਵੀ ਮੇਨ ਜਿਹੜੀ ਕਿੱਥੋਂ ਲੈ ਕੇ ਆ ਰਹੇ ਹੈਗੇ ਆ ਤੇ ਅੱਗੇ ਤੱਕ ਜਿਹੜੀ ਸਾਰੀ ਅਸੀਂ ਉਹ ਰਿਕਵਰ ਕਰਾਂਗੇ ਸਾਰੇ ਉਹ ਘਮਾਨ ਪਿੰਡ ਦਾ ਰਹਿਣ ਵਾਲਾ ਇਹ ਪਹਿਲਾਂ ਵੀ ਇਹਨਾਂ ਤੇ ਕੋਈ ਕਦਮੇ ਦਰਜ ਨੇ ਹਾਂਜੀ ਪਹਿਲਾਂ ਵੀ ਇਹਨਾਂ ਤੇ ਹੈਗੇ ਆ ਇਹ ਲੋਕਲ ਸਪਲਾਈ ਕਰਦੇ ਹੈ ਜਾਂ ਬਾਹਰ ਸਪਲਾਈ ਕਰਦੇ ਜੀ ਲੋਕਲੀ ਬਸ ਇੱਥੇ ਸਪਲਾਈ ਕਰਦੇ ਸੀਗੇ ਉਹ ਤੇ ਜਿਹੜੀ ਕਿ ਸਾਨੂੰ ਬਹੁਤ ਵਧੀਆ ਰਿਕਵਰੀ ਹੋਈ ਇਹਦੇ ਵਿੱਚ ਜੋ ਐਸਐਸਪੀ ਸਾਹਿਬ ਚੁੰਦੇ ਹੈਗੇ ਪੰਜਾਬ ਸਰਕਾਰ ਸੰਦੇ ਹੈਗੀ ਆ ਬਧਿਮਦਵਕ ਜਿਹੜੀ ਸਾਡੀ ਸਾਰੀ ਪੁਲਿਸ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਅਸੀਂ ਇਹ ਕੰਮ ਕਰਦੇ ਆਏ ਐਵਰਨ ਪੰਜਾਬੀ ਟੀਵੀ ਦੀ ਪਟਾਲਾ ਤੋਂ ਲਾਪਰੀ ਖੁਜੀਪੁਰ ਦੀ ਰਿਪੋਰਟ